ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਵੀਜ਼ਾ ਰੱਦ ਹੋਣ ਦਾ ਕਾਰਨ ਵੀ ਹੁਣ ਦੱਸੇਗਾ ਕੈਨੇਡਾ, ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਨਵੇਂ ਨਿਯਮ ਲਾਗੂ। ਜੀਡੀਪੀ ਮਈ ਮਹੀਨੇ ਦੇ ਵਿੱਚ ਸਿਫਰ ਇਸ਼ਾਰੀਆ ਇੱਕ ਫੀਸਦੀ ਸੁੰਗੜੀ, ਵਸਤੂ ਉਤਪਾਦਨ ਉਦਯੋਗ 'ਚ ਆਈ ਕਮੀ। ਇਜ਼ਰਾਈਲੀ ਪਾਬੰਦੀਆਂ ਦੇ ਵਿੱਚ ਦਿੱਤੀ ਗਈ ਢਿੱਲ, ਕੈਨੇਡੀਅਨ ਰਾਹਤ ਏਅਰਡ੍ਰੌਪ ਰਾਹੀਂ ਪਹੁੰਚੀ ਗਾਜ਼ਾ। ਕੈਨੇਡੀਅਨ ਨੌਕਰੀ ਬਾਜ਼ਾਰ ਪਿਆ ਹੋਰ ਠੰਡਾ, ਅੱਠ ਸਾਲਾਂ 'ਚ ਸਭ ਤੋਂ ਘੱਟ ਹੋਇਆ ਪੱਧਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਹੁਣ ਵੀਜ਼ਾ ਰੱਦ ਹੋਣ ਦੇ ਕਾਰਨ ਵੀ ਕੈਨੇਡਾ ਦੇ ਵੱਲੋਂ ਦੱਸੇ ਜਾਣਗੇ। ਦਰਅਸਲ ਜਦੋਂ ਵੀ ਕੋਈ ਵੀਜ਼ਾ ਅਪਲਾਈ ਕਰਦਾ ਹੈ ਤਾਂ ਜੇ ਉਸ ਦਾ ਵੀਜ਼ਾ ਰੱਦ ਹੋ ਜਾਂਦਾ ਹੈ, ਉਸ ਨੂੰ ਕਾਰਨਾਂ ਬਾਰੇ ਨਹੀਂ ਜਾਣਕਾਰੀ ਦਿੱਤੀ ਜਾਂਦੀ। ਹੁਣ ਕੈਨੇਡਾ ਦੇ ਵੀਜ਼ਾ ਸਿਸਟਮ ਦੇ ਵਿੱਚ ਇੱਕ ਅਹਿਮ ਤਬਦੀਲੀ ਕੀਤੀ ਜਾ ਰਹੀ ਹੈ। ਇਹ ਤਬਦੀਲੀ ਕਰਦਿਆਂ ਹੋਇਆਂ ਇਮੀਗ੍ਰੇਸ਼ਨ ਮੰਤਰਾਲੇ ਦੇ ਵੱਲੋਂ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਇਹਨਾਂ ਨਿਯਮਾਂ ਦੇ ਤਹਿਤ ਈਮੇਲ ਕਰਕੇ ਜਾਂ ਇੱਕ ਲੈਟਰ ਦੇ ਵਿੱਚ ਵਿਅਕਤੀ ਨੂੰ ਇਹ ਦੱਸਿਆ ਜਾਵੇਗਾ ਕਿ ਉਹਦਾ ਵੀਜ਼ਾ ਰੱਦ ਕਰਨ ਦੇ ਪਿੱਛੇ ਕਾਰਨ ਕੀ ਨੇ, ਤਾਂ ਕਿ ਉਹਨਾਂ ਤਰੁੱਟੀਆਂ ਨੂੰ ਦੂਰ ਕਰ ਸਕੇ। ਹੁਣ ਵਿਜ਼ਟਰ ਵੀਜ਼ਾ, ਸਟੱਡੀ ਵੀਜ਼ਾ ਜਾਂ ਵਰਕ ਪਰਮਿਟ ਦੀ ਅਰਜ਼ੀ ਰੱਦ ਹੋਣ ਤੇ ਇਮੀਗ੍ਰੇਸ਼ਨ ਅਫਸਰਾਂ ਵੱਲੋਂ ਬਿਨੈਕਾਰਾਂ ਨੂੰ ਵਿਸਤਾਰਿਤ ਜਾਣਕਾਰੀ ਦਿੱਤੀ ਜਾਵੇਗੀ ਕਿ ਉਹਨਾਂ ਦੀ ਵੀਜ਼ਾ ਅਰਜ਼ੀ ਆਖਰਕਾਰ ਰੱਦ ਕਿਉਂ ਕੀਤੀ ਗਈ। ਨਵੇਂ ਨਿਯਮ ਉਨੱਤੀ ਜੁਲਾਈ ਤੋਂ ਲਾਗੂ ਹੋ ਗਏ ਨੇ, ਜਿਨ੍ਹਾਂ ਦਾ ਮਕਸਦ ਕੈਨੇਡੀਅਨ ਇਮੀਗ੍ਰੇਸ਼ਨ ਪ੍ਰਣਾਲੀ 'ਚ ਪਾਰਦਰਸ਼ਤਾ ਲਿਆਉਣਾ ਦੱਸਿਆ ਜਾਂਦਾ ਹੈ। ਇੱਕ ਮੀਡੀਆ ਰਿਪੋਰਟ ਮੁਤਾਬਿਕ ਰਿਫਿਊਜ਼ਲ ਲੈਟਰਸ ਦੇ ਨਾਲ ਇੱਕ ਪੱਤਰ ਹੋਰ ਈਮੇਲ ਕੀਤਾ ਜਾਵੇਗਾ, ਜਿਸ ਵਿੱਚ ਵੀਜ਼ਾ ਨਾ ਦਿੱਤੇ ਜਾਣ ਦੇ ਕਾਰਨ ਤਫਸੀਲ ਦੇ ਨਾਲ ਦਰਜ ਹੋਣਗੇ। ਕਾਬਿਲੇ ਗੌਰ ਹੈ ਕਿ ਵਿਜ਼ਟਰ ਵੀਜ਼ਾ ਅਰਜ਼ੀਆਂ ਵੱਡੇ ਪੱਧਰ ਤੇ ਰੱਦ ਹੋਣ ਦੇ ਮੱਦੇਨਜ਼ਰ ਅਸਫਲ ਬਿਨੈਕਾਰਾਂ ਵੱਲੋਂ Access to Information and Privacy ਰਾਹੀਂ ਕਾਰਨ ਪਤਾ ਕਰਨ ਵਾਸਤੇ ਅਰਜ਼ੀਆਂ ਦਾ ਢੇਰ ਲਾ ਦਿੱਤਾ ਗਿਆ ਹੈ। ਅਜਿਹੀਆਂ ਅਰਜ਼ੀਆਂ ਇਮੀਗ੍ਰੇਸ਼ਨ ਵਿਭਾਗ ਦੇ ਬੋਝ ਬਣਦੀਆਂ ਨੇ ਅਤੇ ਇਹਨਾਂ ਦਾ ਜਵਾਬ ਦੇਣ ਲਈ ਇਮੀਗ੍ਰੇਸ਼ਨ ਵਕੀਲਾਂ ਦੀ ਮਦਦ ਵੀ ਲੈਣੀ ਪੈਂਦੀ ਹੈ। ਹੁਣ ਸੰਬੰਧਿਤ ਬਿਨੈਕਾਰ ਨੂੰ ਰਿਫਿਊਜ਼ਲ ਲੈਟਰ ਭੇਜਣ ਲੱਗਿਆਂ ਵੀਜ਼ੇ ਤੋਂ ਇਨਕਾਰ ਦੇ ਕਾਰਨ ਬਿਆਨ ਕਰਦਾ ਪੱਤਰ ਵੀ ਨੱਥੀ ਕਰ ਦਿੱਤਾ ਜਾਵੇਗਾ ਤੇ ਭੰਬਲ ਭੂਸੇ ਦੀ ਕੋਈ ਵੀ ਗੁੰਜਾਇਸ਼ ਨਹੀਂ ਬਚੇਗੀ। ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਵਿਭਾਗ ਮੁਤਾਬਿਕ ਨਵੇਂ ਨਿਯਮ ਇਲੈਕਟ੍ਰੋਨਿਕ ਟਰੈਵਲ ਅਥੋਰਾਈਜੇਸ਼ਨ ਅਤੇ ਟੈਂਪਰੇਰੀ ਰੈਜ਼ੀਡੈਂਟ ਪਰਮਿਟਸ ਤੇ ਲਾਗੂ ਨਹੀਂ ਹੋਣਗੇ। ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਵਿਭਾਗ ਦੇ ਨਵੇਂ ਪੋਰਟਲ ਰਾਹੀਂ ਅਰਜ਼ੀ ਦਾਖਲ ਕਰਨ ਵਾਲਿਆਂ ਨੂੰ ਫਿਲਹਾਲ ਵੀਜ਼ਾ ਰੱਦ ਹੋਣ ਦੇ ਕਾਰਨ ਬਿਆਨ ਕਰਦੇ ਪੱਤਰ ਨਹੀਂ ਮਿਲ ਸਕਣਗੇ। ਇਮੀਗ੍ਰੇਸ਼ਨ ਮਾਹਰਾਂ ਵੱਲੋਂ ਨਵੇਂ ਨਿਯਮ ਨੂੰ ਬੇਹੱਦ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਬਿਨੈਕਾਰਾਂ ਸਾਹਮਣੇ ਹਾਲਾਤ ਬਿਲਕੁਲ ਸਪਸ਼ਟ ਹੋ ਜਾਣਗੇ ਕਿ ਆਖਰਕਾਰ ਉਹਨਾਂ ਦੀ ਵੀਜ਼ਾ ਅਰਜ਼ੀ ਵਿੱਚ ਕਿਹੜੀਆਂ ਕਮੀਆਂ ਰਹਿ ਗਈਆਂ ਨੇ। ਇਸ ਤੋਂ ਇਲਾਵਾ ਬਿਨੈਕਾਰ ਆਪਣੇ ਭਵਿੱਖ ਦੇ ਕਦਮਾਂ ਬਾਰੇ ਠਰਮੇ ਨਾਲ ਵਿਚਾਰ ਵਟਾਂਦਰੇ ਵੀ ਕਰ ਸਕਣਗੇ। ਵੀਜ਼ਾ ਰੱਦ ਹੋਣ ਦਾ ਕਾਰਨ ਦਰਸਾਉਣ ਵਾਲੇ ਪੱਤਰਾਂ ਵਿੱਚ ਜਿੱਥੇ ਰਸਮੀ ਭਾਸ਼ਾ ਵਰਤੀ ਜਾਵੇਗੀ, ਉੱਥੇ ਹੀ ਤਕਨੀਕੀ ਭਾਸ਼ਾ ਵੀ ਵਰਤੀ ਜਾ ਸਕਦੀ ਹੈ ਜਾਂ ਸਿੱਧੇ ਤੌਰ ਤੇ ਵਿੱਤੀ ਸਰੋਤਾਂ ਦੀ ਕਮੀ ਜਾਂ ਹੋਰ ਕਾਰਨਾਂ ਦਾ ਜ਼ਿਕਰ ਕੀਤਾ ਜਾ ਸਕਦਾ ਹੈ। ਜ਼ਿਕਰ ਖਾਸ ਹੈ ਕਿ ਪਿਛਲੇ ਸਮੇਂ ਦੌਰਾਨ ਵਿਜ਼ਟਰ ਵੀਜ਼ਾ ਅਰਜ਼ੀਆਂ ਰੱਦ ਹੋਣ ਦਰ ਸੱਠ ਫੀਸਦੀ ਤੋਂ ਟੱਪ ਗਈ। ਦੋ ਹਜ਼ਾਰ ਚੌਵੀ ਦੌਰਾਨ ਇਮੀਗ੍ਰੇਸ਼ਨ ਵਿਭਾਗ ਨੇ ਵਿਜ਼ਟਰ ਵੀਜ਼ਾ ਦੀਆਂ ਉੱਨੀ ਲੱਖ ਪੰਜਾਹ ਹਜ਼ਾਰ ਅਰਜ਼ੀਆਂ ਰੱਦ ਕੀਤੀਆਂ ਤੇ ਦੋ ਹਜ਼ਾਰ ਤੇਈ ਦੇ ਮੁਕਾਬਲੇ ਇਹ ਅੰਕੜਾ ਚਾਲੀ ਫੀਸਦੀ ਵੱਧ ਬਣਦਾ ਹੈ। ਦੂਜੇ ਪਾਸੇ ਰੱਦ ਹੋਈਆਂ ਸਟੱਡੀ ਵੀਜ਼ਾ ਅਰਜ਼ੀਆਂ ਦੀ ਗਿਣਤੀ ਚਾਰ ਲੱਖ ਦੇ ਨੇੜੇ ਦਰਜ ਕੀਤੀ ਗਈ ਅਤੇ ਦੋ ਹਜ਼ਾਰ ਤੇਈ ਦੇ ਮੁਕਾਬਲੇ ਇਹ ਅੰਕੜਾ ਬਵੰਜਾ ਫੀਸਦੀ ਵੱਧ ਬਣਦਾ ਹੈ। ਤਿੰਨ ਮਿਲੀਅਨ ਤੋਂ ਵੱਧ ਟੈਂਪਰੇਰੀ ਰੈਜ਼ੀਡੈਂਟਸ ਦੀ ਮੌਜੂਦਗੀ ਨੂੰ ਵੇਖਦਿਆਂ ਕੈਨੇਡਾ ਸਰਕਾਰ ਵੱਲੋਂ ਇਹਨਾਂ ਦੀ ਗਿਣਤੀ ਘਟਾਉਣ ਖਾਤਰ ਮਲਟੀਪਲ ਐਂਟਰੀ ਵੀਜ਼ਾ ਬੰਦ ਕਰ ਦਿੱਤੇ ਗਏ, ਜਦ ਕਿ ਹਰ ਸਾਲ ਸੱਦੇ ਜਾਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਵੀ ਪੈਂਤੀ ਫੀਸਦੀ ਘਟਾ ਦਿੱਤੀ ਗਈ। ਤੇ ਉਧਰ ਕੈਨੇਡਾ ਦੀ ਜੀਡੀਪੀ ਦਾ ਜ਼ਿਕਰ ਹੋ ਰਿਹਾ ਹੈ। ਮਈ ਮਹੀਨੇ ਦੇ ਵਿੱਚ ਜੀਡੀਪੀ ਸੁੰਗੜ ਗਈ ਹੈ, ਸਿਫਰ ਪੁਆਇੰਟ ਇੱਕ ਫੀਸਦੀ ਸੁੰਗੜੀ ਹੋਈ ਜੀਡੀਪੀ ਦਾ ਜ਼ਿਕਰ ਕੀਤਾ ਗਿਆ ਹੈ, ਪਰ ਇਹ ਵੀ ਨਾਲ ਆਖਿਆ ਹੈ ਕਿ ਸੁਧਾਰ ਦੇ ਵੀ ਸੰਕੇਤ ਮਿਲੇ ਨੇ। ਉਧਰ ਵਸਤੂ ਉਤਪਾਦਨ ਉਦਯੋਗ ਦੇ ਵਿੱਚ ਕਮੀ ਦਰਜ ਕੀਤੀ ਗਈ ਹੈ ਤੇ ਸਰਵਿਸ ਉਦਯੋਗ ਵੀ ਸਥਿਰ ਰਿਹਾ ਹੈ। ਕੈਨੇਡਾ ਦੀ ਅਰਥ ਵਿਵਸਥਾ ਮਈ 'ਚ ਸਿਫਰ ਪੁਆਇੰਟ ਇੱਕ ਫੀਸਦੀ ਸੁੰਗੜੀ, ਪਰ ਜੂਨ ਦੇ ਵਿੱਚ ਸੁਧਾਰ ਦੇ ਸੰਕੇਤ ਮਿਲੇ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਕੈਨੇਡਾ ਦੀ ਅਸਲ ਜੀਡੀਪੀ ਮਈ ਮਹੀਨੇ ਵਿੱਚ ਸਿਫਰ ਪੁਆਇੰਟ ਇੱਕ ਪਰਸੈਂਟ ਸੁੰਗੜੀ ਹੈ। ਅਪ੍ਰੈਲ 'ਚ ਵੀ ਜੀਡੀਪੀ ਵਿੱਚ ਇੰਨਾ ਹੀ ਨਿਘਾਰ ਹੋਇਆ ਸੀ। ਮਈ ਦੀ ਕਮੀ ਦਾ ਮੁੱਖ ਕਾਰਨ ਵਸਤੂ ਉਤਪਾਦਨ ਖੇਤਰ ਰਹੇ, ਖਾਸ ਕਰਕੇ ਖਣਨ, ਪੱਥਰ ਖੁਦਾਈ ਤੇ ਤੇਲ ਗੈਸ ਸੈਕਟਰ। ਉਤਪਾਦਨ ਖੇਤਰ ਮਈ ਦੇ ਵਿੱਚ ਸਿਫਰ ਪੁਆਇੰਟ ਸੱਤ ਪਰਸੈਂਟ ਵਧਿਆ ਹੈ, ਜਿਸ ਨੇ ਅਪ੍ਰੈਲ ਦੇ ਇੱਕ ਪੁਆਇੰਟ ਅੱਠ ਪਰਸੈਂਟ ਨਿਘਾਰ ਦੀ ਕੁਝ ਹੱਦ ਤੱਕ ਭਰਪਾਈ ਕਰ ਦਿੱਤੀ। ਕਾਬਿਲੇ ਗੌਰ ਹੈ ਕਿ ਅਪ੍ਰੈਲ ਦੇ ਵਿੱਚ ਅਮਰੀਕੀ ਟੈਰਿਫ ਲਾਗੂ ਹੋਏ ਸਨ। ਸਟੈਟਿਸਟਿਕਸ ਕੈਨੇਡਾ ਅਨੁਸਾਰ ਮਾਰਚ ਦੇ ਮੁਕਾਬਲੇ ਮਈ ਵਿੱਚ ਉਤਪਾਦਨ ਹਜੇ ਵੀ ਇੱਕ ਪੁਆਇੰਟ ਇੱਕ ਪਰਸੈਂਟ ਘੱਟ ਰਿਹਾ ਹੈ। ਟਰਾਂਸਪੋਰਟ ਅਤੇ ਵੇਅਰਹਾਊਸ ਖੇਤਰ ਨੇ ਵੀ ਅਪ੍ਰੈਲ ਦੀ ਕਮੀ ਤੋਂ ਬਾਅਦ ਮੁੜ ਠੀਕ ਹੋਣਾ ਸ਼ੁਰੂ ਕੀਤਾ ਹੈ। ਘਰਾਂ ਦੀ ਖਰੀਦ ਫਰੋਖਤ ਖਾਸ ਕਰਕੇ ਟੋਰਾਂਟੋ ਦੇ ਵਿੱਚ ਵਧੀ ਹੈ, ਜਿਸ ਨਾਲ ਰੀਅਲ ਐਸਟੇਟ ਅਤੇ ਕਿਰਾਏ ਦੇ ਉਦਯੋਗ 'ਚ ਤੇਜ਼ੀ ਆਈ ਹੈ। ਐਨਐਚਐਲ ਹਾਕੀ ਪਲੇਆਫ ਦੇ ਵਿੱਚ ਤਿੰਨ ਕੈਨੇਡੀਅਨ ਟੀਮਾਂ ਦੇ ਦੂਜੇ ਦੌਰ 'ਚ ਪਹੁੰਚਣ ਨਾਲ ਖੇਡ ਦਰਸ਼ਨ ਉਦਯੋਗ ਨੂੰ ਵੀ ਹੁਲਾਰਾ ਮਿਲਿਆ ਹੈ। ਬੀਐਮਓ ਫਾਈਨੈਂਸ਼ੀਅਲ ਗਰੁੱਪ ਦੇ ਮੁੱਖ ਅਰਥਸ਼ਾਸਤਰੀ ਡਗਲਸ ਪੋਟਰ ਦਾ ਕਹਿਣਾ ਹੈ ਕਿ ਵਪਾਰ ਯੁੱਧ ਦੇ ਵਿਚਾਲੇ ਇਹ ਰਿਪੋਰਟ ਇੱਕ ਪੋਜ਼ਿਟਿਵ ਸੰਕੇਤ ਹੈ। ਚੰਗੀ ਖਬਰ ਇਹ ਹੈ ਕਿ ਕੈਨੇਡੀਅਨ ਅਰਥ ਵਿਵਸਥਾ ਨੇ ਵੱਧ ਤੋਂ ਵੱਧ ਵਪਾਰਕ ਅਨਿਸ਼ਚਿਤਤਾ ਦੇ ਦੌਰ ਚੋਂ ਲੰਘਦਿਆਂ ਸ਼ੁਰੂਆਤ ਵਿੱਚ ਉਮੀਦ ਨਾਲੋਂ ਘੱਟ ਨੁਕਸਾਨ ਝੱਲਿਆ ਹੈ। ਉਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਕੁੱਲ ਮਿਲਾ ਕੇ ਅਰਥ ਵਿਵਸਥਾ ਹਜੇ ਵੀ ਕਮਜ਼ੋਰ ਹੈ। ਜੂਨ ਦੇ ਜੀਡੀਪੀ ਅੰਕੜੇ ਹਾਲੇ ਆਉਣੇ ਨੇ, ਜੋ ਦੱਸਣਗੇ ਕਿ ਸੁਧਾਰ ਕਿੰਨਾ ਕੁ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਦਾ ਸ਼ੁਰੂਆਤੀ ਅੰਦਾਜ਼ਾ ਹੈ ਕਿ ਜੂਨ 'ਚ ਜੀਡੀਪੀ ਸਿਫਰ ਪੁਆਇੰਟ ਇੱਕ ਪਰਸੈਂਟ ਵਧੇਗੀ। ਇਸ ਵਾਧੇ ਦਾ ਮੁੱਖ ਕਾਰਨ ਰਿਟੇਲ ਅਤੇ ਥੋਕ ਵਪਾਰ ਹੈ, ਹਾਲਾਂਕਿ ਉਤਪਾਦਨ 'ਚ ਕਮੀ ਦੀ ਉਮੀਦ ਹੈ। ਬੈਂਕ ਆਫ ਕੈਨੇਡਾ ਨੇ ਕਿਹਾ ਹੈ ਕਿ ਉਹਨਾਂ ਦੇ ਅੰਦਾਜ਼ੇ ਅਨੁਸਾਰ ਦੂਜੀ ਤਿਮਾਹੀ 'ਚ ਜੀਡੀਪੀ ਸਾਲਾਨਾ ਦਰ ਤੇ ਇੱਕ ਪੁਆਇੰਟ ਪੰਜ ਪਰਸੈਂਟ ਡਿੱਗੀ ਨਜ਼ਰ ਆਏਗੀ। ਇਹ ਟਰੰਪ ਵੱਲੋਂ ਲਾਏ ਗਏ ਅਮਰੀਕੀ ਟੈਰਿਫ ਕਾਰਨ ਹੋਇਆ ਹੈ। ਪੋਟਰ ਨੇ ਇਹ ਵੀ ਦੱਸਿਆ ਹੈ ਕਿ ਸਟੈਟਿਸਟਿਕਸ ਕੈਨੇਡਾ ਜੀਡੀਪੀ ਨੂੰ ਉਦਯੋਗ ਦੇ ਆਊਟਪੁੱਟ ਰਾਹੀਂ ਮਾਪਦਾ ਹੈ, ਜਦਕਿ ਬੈਂਕ ਆਫ ਕੈਨੇਡਾ ਜੀਡੀਪੀ ਨੂੰ ਲੋਕਾਂ ਦੇ ਖਰਚਿਆਂ ਰਾਹੀਂ ਮਾਪਦਾ ਹੈ। ਇਹ ਦੋਵੇਂ ਤਰੀਕੇ ਹਮੇਸ਼ਾ ਇੱਕੋ ਜਿਹੇ ਨਤੀਜੇ ਨਹੀਂ ਦਿੰਦੇ, ਖਾਸ ਕਰਕੇ ਜਦੋਂ ਨਿਰਯਾਤ ਤੇ ਆਯਾਤ 'ਚ ਵੱਡੀ ਤਬਦੀਲੀ ਆਉਂਦੀ ਹੋਵੇ। ਬੈਂਕ ਆਫ ਕੈਨੇਡਾ ਨੇ ਆਪਣੀ ਵਿਆਜ ਦਰ ਦੋ ਪੁਆਇੰਟ ਪਚੱਤਰ ਪਰਸੈਂਟ ਤੇ ਤੀਜੀ ਵਾਰ ਬਰਕਰਾਰ ਰੱਖੀ ਹੈ।
ਤੇ ਇਜ਼ਰਾਈਲ ਦੀਆਂ ਪਾਬੰਦੀਆਂ ਦੇ ਵਿੱਚ ਢਿੱਲ ਮਿਲਣ ਤੋਂ ਬਾਅਦ ਕੈਨੇਡੀਅਨ ਰਾਹਤ ਗਾਜ਼ਾ ਪਹੁੰਚਣੀ ਸ਼ੁਰੂ ਹੋ ਗਈ ਹੈ। ਕੈਨੇਡੀਅਨ ਰਾਹਤ ਪੈਲਟਾਂ ਨੂੰ ਏਅਰ ਡ੍ਰੌਪ ਕਰਨ ਦੇ ਵਿੱਚ ਜਾਰਡਨ ਵੀ ਮਦਦ ਕਰ ਰਿਹਾ ਹੈ। ਏਅਰ ਡ੍ਰੌਪ ਦੇ ਰਾਹੀਂ ਇਹ ਮਦਦ ਜਿਹੜੀ ਹੈ ਗਾਜ਼ਾ ਤੱਕ ਪਹੁੰਚਾਈ ਜਾ ਰਹੀ ਹੈ, ਪਰ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਇਸ ਏਅਰ ਡ੍ਰੌਪ ਕਰਕੇ ਗਾਜ਼ਾ ਦੇ ਲੋਕਾਂ ਤੱਕ ਮਦਦ ਉਨੀ ਤੇਜ਼ੀ ਦੇ ਨਾਲ ਜਾਂ ਉਨੇ ਚੰਗੇ ਤਰੀਕੇ ਦੇ ਨਾਲ ਨਹੀਂ ਪਹੁੰਚ ਪਾ ਰਹੀ। ਕੈਨੇਡਾ ਵੱਲੋਂ ਭੇਜੀ ਮਨੁੱਖਤਾਵਾਦੀ ਸਹਾਇਤਾ ਗਾਜ਼ਾ 'ਚ ਏਅਰ ਡ੍ਰੌਪ ਯਾਨੀ ਪੈਰਾਸ਼ੂਟਸ ਰਾਹੀਂ ਪਹੁੰਚਦੀ ਕੀਤੀ ਜਾ ਰਹੀ ਹੈ। ਕੈਨੇਡਾ ਸਰਕਾਰ ਨੇ ਇੱਕ ਦਿਨ ਪਹਿਲਾਂ ਫਲਸਤੀਨ ਨੂੰ ਇੱਕ ਵੱਖਰੇ ਮੁਲਕ ਵਜੋਂ ਮਾਨਤਾ ਦੇਣ ਦਾ ਫੈਸਲਾ ਵੀ ਕੀਤਾ ਹੈ। ਹਾਲਾਂਕਿ ਇਸ ਫੈਸਲੇ ਦੀ ਤਾਰੀਫ ਤੇ ਨਿੰਦਾ ਦੋਵੇਂ ਹੋ ਰਹੇ ਨੇ। ਫਲਸਤੀਨੀ ਖੇਤਰ 'ਚ ਭੁੱਖਮਰੀ ਨੂੰ ਲੈ ਕੇ ਅੰਤਰਰਾਸ਼ਟਰੀ ਪੱਧਰ ਤੇ ਹੋਏ ਰੋਸ ਦੇ ਚੱਲਦਿਆਂ ਇਜ਼ਰਾਈਲ ਨੇ ਗਾਜ਼ਾ ਪੱਟੀ ਤੱਕ ਭੋਜਨ ਤੇ ਦਵਾਈਆਂ ਪਹੁੰਚਾਉਣ ਤੇ ਆਪਣੀਆਂ ਸਖਤ ਪਾਬੰਦੀਆਂ 'ਚ ਥੋੜ੍ਹੀ ਢਿੱਲ ਦਿੱਤੀ ਹੈ। ਇਜ਼ਰਾਈਲ ਦੁਆਰਾ ਚਲਾਏ ਜਾ ਰਹੇ ਸਹਾਇਤਾ ਸਥਾਨਾਂ ਤੇ ਸੈਂਕੜੇ ਲੋਕਾਂ ਦੇ ਗੋਲੀਆਂ ਨਾਲ ਮਾਰੇ ਜਾਣ ਤੋਂ ਬਾਅਦ ਕੈਨੇਡਾ ਸਰਕਾਰ ਤੇ ਕੈਨੇਡੀਅਨ ਚੈਰਿਟੀਜ਼ ਨੇ ਇਜ਼ਰਾਈਲ ਨੂੰ ਅਪੀਲ ਕੀਤੀ ਸੀ ਕਿ ਉਹ ਗਾਜ਼ਾ 'ਚ ਸਹਾਇਤਾ ਦੇ ਟਰੱਕਾਂ ਨੂੰ ਸੰਯੁਕਤ ਰਾਸ਼ਟਰ ਰਾਹੀਂ ਵੰਡਣ ਦੀ ਆਗਿਆ ਦੇਵੇ। ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਆਖਿਆ ਕਿ ਜਾਰਡਨ ਕੈਨੇਡੀਅਨ ਮਦਦ ਨੂੰ ਹਵਾਈ ਜਹਾਜ਼ ਰਾਹੀਂ ਭੇਜਣ 'ਚ ਮਦਦ ਕਰ ਰਿਹਾ ਹੈ ਤੇ ਉਹਨਾਂ ਨੇ ਸਹਾਇਤਾ ਪੈਲਟਾਂ ਦੀ ਇੱਕ ਫੋਟੋ ਪੋਸਟ ਕੀਤੀ ਹੈ ਜਿਸ ਤੇ ਕੈਨੇਡੀਅਨ ਝੰਡੇ ਟੇਪ ਦੇ ਨਾਲ ਚਿਪਕਾਏ ਹੋਏ ਨੇ। ਮਦਦ ਮਾਹਰਾਂ ਨੇ ਕਿਹਾ ਹੈ ਕਿ ਇਹ ਡ੍ਰੌਪ ਦਾ ਤਰੀਕਾ ਟਰੱਕਾਂ ਦੇ ਮੁਕਾਬਲੇ ਬਹੁਤ ਘੱਟ ਪ੍ਰਭਾਵਸ਼ਾਲੀ ਹੈ। ਕੁਝ ਏਅਰ ਡ੍ਰੌਪ ਕੀਤੇ ਪੈਲਟ ਸਮੁੰਦਰ 'ਚ ਡਿੱਗ ਪਏ ਨੇ ਤੇ ਘੱਟੋ-ਘੱਟ ਇੱਕ ਦੇ ਹੇਠਾਂ ਦੱਬ ਕੇ ਇੱਕ ਫਲਸਤੀਨੀ ਦੀ ਤਾਂ ਮੌਤ ਵੀ ਹੋ ਗਈ ਹੈ। U N R W A ਰਾਹਤ ਏਜੰਸੀ ਦੇ ਮੁਖੀ ਫਿਲਿਪ ਲਾਜ਼ਰੀਨੀ ਨੇ ਸੋਸ਼ਲ ਮੀਡੀਆ ਤੇ ਲਿਖਿਆ, ਏਅਰ ਡ੍ਰੌਪ ਵਧਦੀ ਭੁੱਖਮਰੀ ਨੂੰ ਨਹੀਂ ਉਲਟਾਉਣਗੇ। ਇਹ ਮਹਿੰਗੇ ਨੇ, ਅਕੁਸ਼ਲ ਨੇ ਤੇ ਭੁੱਖੇ ਨਾਗਰਿਕਾਂ ਨੂੰ ਵੀ ਮਾਰ ਸਕਦੇ ਨੇ। ਮਨੁੱਖ ਦੁਆਰਾ ਬਣਾਈ ਗਈ ਭੁੱਖਮਰੀ ਨੂੰ ਸਿਰਫ ਰਾਜਨੀਤਿਕ ਇੱਛਾ ਸ਼ਕਤੀ ਨਾਲ ਹੀ ਹੱਲ ਕੀਤਾ ਜਾ ਸਕਦਾ ਹੈ। ਘੇਰਾਬੰਦੀ ਹਟਾਓ, ਦਰਵਾਜ਼ੇ ਖੋਲ੍ਹੋ, ਸੁਰੱਖਿਅਤ ਆਵਾਜਾਈ ਦੀ ਗਰੰਟੀ ਦਿਓ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਜ਼ਰਾਈਲ ਦੀਆਂ ਸਹਾਇਤਾ ਤੇ ਲਾਈਆਂ ਪਾਬੰਦੀਆਂ ਤੇ ਦੋ ਮੁਲਕੀ ਹੱਲ ਦੇ ਰਾਹ ਨੂੰ ਸੁਰੱਖਿਅਤ ਰੱਖਣ ਦੀ ਜ਼ਰੂਰਤ ਦਾ ਹਵਾਲਾ ਦਿੱਤਾ ਹੈ ਤੇ ਐਲਾਨ ਕੀਤਾ ਹੈ ਕਿ ਕੈਨੇਡਾ ਅਧਿਕਾਰਿਤ ਤੌਰ ਤੇ ਫਲਸਤੀਨ ਨੂੰ ਦੇਸ਼ ਵਜੋਂ ਮਾਨਤਾ ਦੇਵੇਗਾ। ਪੀਐਮ ਕਾਰਨੀ ਨੇ ਆਖਿਆ ਹੈ ਕਿ ਇਹ ਕਦਮ ਫਲਸਤੀਨੀ ਅਥਾਰਟੀ ਦੁਆਰਾ ਗੰਭੀਰ ਸੁਧਾਰ ਕਰਨ ਤੇ ਅਗਲੇ ਸਾਲ ਚੋਣਾਂ ਕਰਵਾਉਣ ਦੀ ਸ਼ਰਤ ਤੇ ਚੁੱਕਿਆ ਗਿਆ ਹੈ। ਕੈਨੇਡਾ ਕਈ ਸਾਲਾਂ ਤੋਂ ਦੋ ਮੁਲਕੀ ਹੱਲ ਦੀ ਮੰਗ ਕਰ ਰਿਹਾ ਹੈ। ਕੈਨੇਡਾ ਦੀ ਸਰਕਾਰ ਪਹਿਲਾਂ ਇਹ ਕਹਿ ਰਹੀ ਸੀ ਕਿ ਉਹ ਫਲਸਤੀਨ ਨੂੰ ਇੱਕ ਅਲੱਗ ਦੇਸ਼ ਵਜੋਂ ਉਦੋਂ ਮਾਨਤਾ ਦੇਣਗੇ ਜਦੋਂ ਇਜ਼ਰਾਈਲ ਤੇ ਫਲਸਤੀਨੀ ਲੀਡਰ ਆਪਸ 'ਚ ਸ਼ਾਂਤੀ ਦੀ ਗੱਲਬਾਤ ਪੂਰੀ ਕਰ ਲੈਣਗੇ। ਹੁਣ ਕੈਨੇਡਾ ਦਾ ਕਹਿਣਾ ਹੈ ਕਿ ਉਹ ਇਸ ਤੋਂ ਪਹਿਲਾਂ ਹੀ ਫਲਸਤੀਨ ਨੂੰ ਮਾਨਤਾ ਦੇ ਸਕਦੇ ਨੇ। ਉਧਰ ਕੈਨੇਡਾ ਦੇ ਇਸ ਐਲਾਨ ਦੀ ਸਾਊਦੀ ਅਰਬ, ਜਾਰਡਨ ਤੇ ਕਤਰ ਦੀਆਂ ਸਰਕਾਰਾਂ ਤੇ ਫਲਸਤੀਨੀਆਂ ਦੇ ਕੈਨੇਡੀਅਨ ਹਮਾਇਤੀਆਂ ਨੇ ਪ੍ਰਸ਼ੰਸਾ ਕੀਤੀ, ਜਦਕਿ ਇਜ਼ਰਾਈਲੀ ਸਰਕਾਰ ਨੇ ਇਸ ਕਦਮ ਦੀ ਨਿੰਦਾ ਕੀਤੀ। ਕੈਨੇਡੀਅਨ ਯਹੂਦੀ ਸੰਗਠਨਾਂ ਨੇ ਦਲੀਲ ਦਿੱਤੀ ਹੈ ਕਿ ਇਹ ਜੰਗਬੰਦੀ ਗੱਲਬਾਤ ਨੂੰ ਕਮਜ਼ੋਰ ਕਰੇਗੀ ਅਤੇ ਹੋਰ ਹਿੰਸਾ ਨੂੰ ਉਤਸ਼ਾਹਿਤ ਕਰੇਗੀ। ਇਜ਼ਰਾਈਲ ਨਾਲ ਵਪਾਰ ਤੇ ਰੋਕ ਲਗਾਉਣ ਬਾਰੇ ਕਾਰਨੀ ਨੇ ਫਿਲਹਾਲ ਕੋਈ ਜਵਾਬ ਨਹੀਂ ਦਿੱਤਾ।
ਤੇ ਉਧਰ ਕੈਨੇਡੀਅਨ ਜੌਬ ਮਾਰਕੀਟ ਦਾ ਜ਼ਿਕਰ ਕੀਤਾ ਜਾਵੇ ਤਾਂ ਫਿਰ ਕੈਨੇਡੀਅਨ ਜੌਬ ਮਾਰਕੀਟ ਦੇ ਵਿੱਚ ਰਿਕਰੂਟਮੈਂਟਸ ਫ੍ਰੀਜ਼ ਹੋ ਰਹੀਆਂ ਨੇ। ਭਰਤੀ ਫ੍ਰੀਜ਼ ਦੇ ਵਿਚਾਲੇ ਕੈਨੇਡੀਅਨ ਨੌਕਰੀਆਂ ਦੀਆਂ ਅਸਾਮੀਆਂ ਬਾਰੇ ਵੱਡੀ ਜਾਣਕਾਰੀ ਮਿਲੀ ਹੈ। ਦਰਅਸਲ ਜੌਬ ਮਾਰਕੀਟ ਦੇ ਵਿੱਚ ਜੌਬਸ ਹੌਲੀ ਹੋ ਰਹੀਆਂ ਨੇ, ਕੰਮ ਸਲੋ ਡਾਊਨ ਹੋ ਗਿਆ ਹੈ, ਠੰਡਾ ਪੈ ਗਿਆ ਹੈ ਔਰ ਲੋਕਾਂ ਨੂੰ ਹੌਲੀ ਹੌਲੀ ਨੌਕਰੀਆਂ ਮਿਲ ਰਹੀਆਂ ਨੇ ਤੇ ਇਹਨਾਂ ਅਸਾਮੀਆਂ ਦੇ ਵਿੱਚ ਲਗਭਗ ਅੱਠ ਸਾਲਾਂ ਦੇ ਹੇਠਲੇ ਪੱਧਰ ਤੇ ਗਿਰਾਵਟ ਵੇਖੀ ਗਈ ਹੈ, ਯਾਨੀ ਕਿ ਇਹ ਗਿਰਾਵਟ ਅੱਜ ਤੋਂ ਅੱਠ ਸਾਲ ਪਹਿਲਾਂ ਵੇਖੀ ਗਈ ਸੀ। ਕੈਨੇਡੀਅਨ ਨੌਕਰੀ ਬਾਜ਼ਾਰ ਨੇ ਹੋਰ ਸੰਕੇਤ ਦਿਖਾਏ ਨੇ ਕਿ ਇਹ ਠੰਡਾ ਹੋ ਰਿਹਾ ਹੈ, ਕਿਉਂਕਿ ਕੰਪਨੀਆਂ ਭਰਤੀ ਨੌਜਵਾਨਾਂ ਨੂੰ ਹੌਲੀ ਜਾਂ ਫ੍ਰੀਜ਼ ਕਰ ਰਹੀਆਂ ਨੇ। ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਅਨੁਸਾਰ ਨੌਕਰੀਆਂ ਦੀਆਂ ਅਸਾਮੀਆਂ ਲਗਭਗ ਅੱਠ ਸਾਲਾਂ 'ਚ ਸਭ ਤੋਂ ਘੱਟ ਸੈਂਟਰ ਆਫ ਅਟਰੈਕਸ਼ਨ ਤੇ ਨੇ। ਇਹ ਸਾਰਾ ਕੁਝ ਉਦੋਂ ਹੋ ਰਿਹਾ ਹੈ ਜਦੋਂ ਕੈਨੇਡੀਅਨ ਨੌਕਰੀ ਬਾਜ਼ਾਰ ਤੇਜ਼ੀ ਦੇ ਨਾਲ ਬਦਲਦੇ ਦ੍ਰਿਸ਼ ਦੇ ਅਨੁਕੂਲ ਬਣਨਾ ਜਾਰੀ ਰੱਖਦੇ ਨੇ। ਵਪਾਰ ਯੁੱਧ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਟੈਰਿਫ ਨੀਤੀਆਂ ਕੁਝ ਕਾਰੋਬਾਰਾਂ ਨੂੰ ਉੱਚ ਲਾਗਤਾਂ ਸਣੇ ਪ੍ਰਭਾਵਾਂ ਨੂੰ ਘੱਟ ਕਰਨ 'ਚ ਮਦਦ ਕਰਨ ਲਈ ਧਰੁਵੀਕਰਨ ਕਰਨ ਲਈ ਮਜਬੂਰ ਕਰਦੀਆਂ ਨੇ। ਕੰਪਨੀਆਂ ਜ਼ਿਆਦਾਤਰ ਆਪਣੇ ਮੌਜੂਦਾ ਕਾਰੋਬਾਰੀ ਕਾਰਜਾਂ ਨੂੰ ਬਣਾਈ ਰੱਖਣ ਤੇ ਕੇਂਦਰਿਤ ਨੇ, ਨਾ ਕਿ ਲੰਮੇ ਸਮੇਂ ਦੇ ਟੀਚੇ ਨਿਰਧਾਰਿਤ ਕਰਨ ਦੀ ਬਜਾਏ। ਅੰਤਰਰਾਸ਼ਟਰੀ ਵਪਾਰ ਦੇ ਆਲੇ-ਦੁਆਲੇ ਬਹੁਤ ਸਾਰੇ ਅਰਥਸ਼ਾਸਤਰੀਆਂ ਤੇ ਨੀਤੀ ਨਿਰਮਾਤਾਵਾਂ ਦੁਆਰਾ ਅਨਿਸ਼ਚਿਤਤਾ ਦੀ ਗੂੰਜ ਸੁਣਨ ਨੂੰ ਮਿਲੀ ਹੈ। ਕੈਨੇਡਾ ਤੇ ਅਮਰੀਕਾ ਵਿਚਾਲੇ ਇਹ ਲੰਬਿਤ ਸੌਦਾ ਵੀ ਸ਼ਾਮਲ ਹੈ। ਸਟੈਟਿਸਟਿਕਸ ਕੈਨੇਡਾ ਨੇ ਨਵਾਂ ਨੌਕਰੀ ਬਾਜ਼ਾਰ ਡੇਟਾ ਜਾਰੀ ਕੀਤਾ ਹੈ। ਮਾਹਰਾਂ ਦਾ ਕਹਿਣਾ ਹੈ ਕਿ ਵਪਾਰ ਯੁੱਧ ਦੇ ਆਲੇ-ਦੁਆਲੇ ਵਿਆਪਕ ਵਪਾਰਕ ਭਾਵਨਾਵਾਂ ਨੂੰ ਦਰਸਾਉਂਦਾ ਹੈ। ਏਜੰਸੀ ਮੁਤਾਬਿਕ ਨੌਕਰੀਆਂ ਦੀਆਂ ਖਾਲੀ ਅਸਾਮੀਆਂ ਦੀ ਗਿਣਤੀ, ਯਾਨੀ ਕਿ ਉਹਨਾਂ ਕਾਰੋਬਾਰਾਂ ਦੁਆਰਾ ਸੂਚੀਬੱਧ ਨੌਕਰੀਆਂ ਦੇ ਮੌਕੇ ਜੋ ਹਜੇ ਭਰੇ ਨਹੀਂ ਗਏ, ਦੋ ਹਜ਼ਾਰ ਪੱਚੀ ਦੇ ਮਈ 'ਚ ਪਿਛਲੇ ਮਹੀਨੇ ਦੇ ਮੁਕਾਬਲੇ ਵੀਹ ਹਜ਼ਾਰ ਚਾਰ ਸੌ ਘਟ ਗਏ ਤੇ ਅਪ੍ਰੈਲ 'ਚ ਤਿੰਨ ਪੁਆਇੰਟ ਚਾਰ ਪਰਸੈਂਟ ਦੀ ਗਿਰਾਵਟ ਤੋਂ ਬਾਅਦ ਇਹ ਗਿਰਾਵਟ ਦਰਜ ਕੀਤੀ ਗਈ ਹੈ। ਦੋ ਹਜ਼ਾਰ ਚੌਵੀ ਦੇ ਇਸੇ ਮਹੀਨੇ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਦੇ ਮਈ ਦੇ ਵਿੱਚ ਨੌਕਰੀਆਂ ਦੀਆਂ ਕੁੱਲ ਅਸਾਮੀਆਂ ਦੀ ਗਿਣਤੀ ਲਗਭਗ ਸੋਲਾਂ ਫੀਸਦੀ ਘਟੀ। ਸਟੈਟਿਸਟਿਕਸ ਕੈਨੇਡਾ ਇਹ ਵੀ ਕਹਿੰਦਾ ਹੈ ਕਿ ਮਈ ਮਹੀਨੇ ਦੇ ਵਿੱਚ ਕੁੱਲ ਚਾਰ ਲੱਖ ਅਠੱਤਰ ਹਜ਼ਾਰ ਦੋ ਸੌ ਨੌਕਰੀਆਂ ਦੀਆਂ ਅਸਾਮੀਆਂ ਰਿਪੋਰਟ ਕੀਤੀਆਂ ਗਈਆਂ। ਅਕਤੂਬਰ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇਹ ਸਭ ਤੋਂ ਘੱਟ ਪੱਧਰ ਹੈ। ਸਰਵੇਖਣ ਦੇ ਅੰਕੜਿਆਂ ਦੇ ਆਧਾਰ ਤੇ ਰਾਬਰਟ ਹਾਫ ਦੀ ਨਵੀਂ ਖੋਜ ਦਰਸਾਉਂਦੀ ਹੈ ਕਿ ਛੱਬੀ ਫੀਸਦੀ ਕਾਮੇ ਸਾਲ ਦੇ ਦੂਜੇ ਅੱਧ ਵਿੱਚ ਨਵੀਂ ਨੌਕਰੀ ਲੱਭਣ ਦੀ ਯੋਜਨਾ ਬਣਾਉਂਦੇ ਨੇ। ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਨੇੜੇ ਅਠੱਤੀ ਫੀਸਦੀ ਤੋਂ ਵੀ ਘੱਟ ਰੁਝਾਨ ਵੇਖਿਆ ਗਿਆ ਹੈ। ਬਰਨਾਰਡ ਦਾ ਕਹਿਣਾ ਹੈ ਕਿ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਨੌਕਰੀ ਦੀਆਂ ਘੱਟ ਅਸਾਮੀਆਂ ਦਰਸਾਉਂਦੀਆਂ ਨੇ ਕਿ ਲਗਾਤਾਰ ਰਿਪੋਰਟਾਂ ਕੋਈ ਨਵਾਂ ਰੁਝਾਨ ਨਹੀਂ ਹਨ। ਕੁਝ ਕੈਨੇਡੀਅਨ ਕਾਰੋਬਾਰਾਂ ਦੁਆਰਾ ਮਹਿਸੂਸ ਕੀਤੇ ਗਏ ਇਸ ਨਿਰਾਸ਼ਾਵਾਦੀ ਐਨਵਾਇਰਮੈਂਟ ਨੂੰ ਪੈਦਾ ਕਰਨ ਵਾਲੀ ਵਪਾਰ ਜੰਗ ਸ਼ਾਇਦ ਗਿਰਾਵਟ ਦਾ ਇਕਲੌਤਾ ਕਾਰਕ ਨਾ ਹੋਵੇ। ਤੇ ਉਧਰ ਸਸਕੇਚੁਆਨ ਸੂਬਾਈ ਸਰਕਾਰ ਦੇ ਵੱਲੋਂ ਹੜ੍ਹ ਮਿਆਰ ਅਪਡੇਟ ਕੀਤੇ ਗਏ ਨੇ। ਦਰਅਸਲ ਹੜ੍ਹ ਮਿਆਰਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਇੱਕ ਯੋਜਨਾ ਬਣਾਈ ਗਈ ਤੇ ਇਸ ਯੋਜਨਾ ਦੇ ਵਿੱਚ ਜੋ ਅਪਡੇਟ ਕੀਤੇ ਗਏ ਨੇ ਉਹਨਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਹੜ੍ਹ ਮੈਪਿੰਗ ਦਾ ਵੀ ਜ਼ਿਕਰ ਇਸ ਯੋਜਨਾ ਦੇ ਵਿੱਚ ਕੀਤਾ ਗਿਆ ਹੈ ਤੇ ਦੂਜੇ ਪਾਸੇ ਕੁਝ ਲੋਕ ਇਸ ਨਵੀਂ ਯੋਜਨਾ ਤੋਂ ਖੁਸ਼ ਮਾਫ ਕਰਨਾ ਖੁਸ਼ ਨੇ, ਜਦਕਿ ਕੁਝ ਇਸ ਦੇ ਉੱਤੇ ਚਿੰਤਾ ਜ਼ਾਹਿਰ ਕਰ ਰਹੇ ਨੇ।
ਸਸਕੇਚੁਆਨ ਸੂਬਾਈ ਸਰਕਾਰ ਨੇ ਐਲਾਨ ਕੀਤਾ ਹੈ ਕਿ ਉਹ ਹੜ੍ਹ ਮਿਆਰ ਯੋਜਨਾ ਨੂੰ ਅਪਡੇਟ ਕਰਨਗੇ। ਦੋ ਸੌ ਸਾਲਾਂ 'ਚ ਇੱਕ ਵਾਰ ਹੜ੍ਹ ਆਉਣ ਦਾ ਖਤਰਾ ਇੱਕ ਦਿੱਤੇ ਗਏ ਸਾਲ ਵਿੱਚ ਹੜ੍ਹ ਆਉਣ ਦੀ ਸਿਫ਼ਰ ਪੁਆਇੰਟ ਪੰਜ ਪਰਸੈਂਟ ਸੰਭਾਵਨਾ ਹੈ। ਸੂਬੇ ਦਾ ਕਹਿਣਾ ਹੈ ਕਿ ਇਹ ਬਦਲਾਅ ਫੈਡਰਲ ਸਰਕਾਰ ਵੱਲੋਂ ਅਪ੍ਰੈਲ 'ਚ ਕੈਨੇਡਾ ਦੇ ਆਫਤ ਵਿੱਤੀ ਸਹਾਇਤਾ ਪ੍ਰਬੰਧ ਪ੍ਰੋਗਰਾਮ 'ਚ ਬਦਲਾਅ ਕਰਨ ਤੋਂ ਬਾਅਦ ਆਇਆ ਹੈ। ਦੋ ਹਜ਼ਾਰ ਇੱਕੀ ਤੋਂ ਜਲ ਸੁਰੱਖਿਆ ਏਜੰਸੀ ਤੇ ਸੰਘੀ ਸਰਕਾਰ ਨੇ ਸਸਕੇਚੁਆਨ 'ਚ ਹੜ੍ਹ ਮੈਪਿੰਗ ਪ੍ਰੋਗਰਾਮਾਂ ਲਈ ਦੋ ਪੁਆਇੰਟ ਸੱਤ ਮਿਲੀਅਨ ਡਾਲਰ ਤੋਂ ਵੱਧ ਦਾਨ ਕੀਤਾ ਹੈ। ਜਿਵੇਂ ਹੀ ਨਵੀਆਂ ਤਬਦੀਲੀਆਂ ਆਕਾਰ ਲੈਣੀਆਂ ਸ਼ੁਰੂ ਹੁੰਦੀਆਂ ਨੇ, ਡਬਲਯੂ ਐਸ ਏ ਦਾ ਕਹਿਣਾ ਹੈ ਕਿ ਉਹ ਇਸ ਤਬਦੀਲੀ ਦੇ ਅਨੁਕੂਲ ਹੋਣ ਤੇ ਹੜ੍ਹ ਮੈਪਿੰਗ ਦੀ ਯੋਜਨਾ ਬਣਾਉਣ 'ਚ ਮਦਦ ਕਰਨ ਲਈ ਭਾਈਚਾਰਿਆਂ ਨਾਲ ਕੰਮ ਕਰ ਰਹੇ ਨੇ। ਇਹ ਬਦਲਾਅ ਸੂਬੇ ਲਈ ਲਾਭਦਾਇਕ ਹੋਣਗੇ ਤਾਂ ਜੋ ਜਾਇਦਾਦ ਦੀ ਕੀਮਤ ਵਧਾਉਣ 'ਚ ਮਦਦ ਮਿਲ ਸਕੇ ਅਤੇ ਨਾਲਿਆਂ, ਨਦੀਆਂ ਤੇ ਝੀਲਾਂ ਦੇ ਨੇੜੇ ਲੋੜੀਂਦੇ ਸਥਾਨਾਂ ਤੇ ਨਵੇਂ ਵਿਕਾਸ ਦੇ ਨਿਰਮਾਣ ਲਈ ਸੁਰੱਖਿਅਤ ਤਰੀਕਿਆਂ ਦੀ ਯੋਜਨਾ ਬਣਾਈ ਜਾ ਸਕੇ। ਟੀਚਾ ਵਿਕਾਸ ਨੂੰ ਉੱਚ ਜੋਖਮ ਵਾਲੇ ਹੜ੍ਹ ਖੇਤਰਾਂ ਤੋਂ ਦੂਰ ਰੱਖਣਾ ਹੈ, ਇਹ ਯਕੀਨੀ ਬਣਾਉਣਾ ਹੈ ਕਿ ਨਵੀਂ ਉਸਾਰੀ ਹੜ੍ਹ ਰੋਧਕ ਹੋਵੇ ਅਤੇ ਹੜ੍ਹ ਸੰਭਾਵੀ ਖੇਤਰਾਂ 'ਚ ਜਾਇਦਾਦਾਂ ਦੇ ਪ੍ਰਬੰਧਨ 'ਚ ਮਦਦ ਕਰਨਾ ਵੀ ਇਸ ਦਾ ਟੀਚਾ ਹੈ। ਹਰ ਕੋਈ ਇਹਨਾਂ ਤਬਦੀਲੀਆਂ ਤੋਂ ਖੁਸ਼ ਨਹੀਂ ਹੈ। Global Institute for Water Security ਦੇ ਡਾਇਰੈਕਟਰ ਜੌਨ ਪੋਮੇਰੋਏ ਸਵਾਲ ਕਰ ਰਹੇ ਨੇ ਕਿ ਜਦੋਂ ਸੂਬੇ ਨੇ ਬਹੁਤ ਜ਼ਿਆਦਾ ਮੌਸਮ ਕਾਰਨ ਇੰਨੇ ਹੜ੍ਹ ਦੇਖੇ ਨੇ ਤਾਂ ਪ੍ਰਾਂਤ ਇਹ ਬਦਲਾਅ ਕਿਉਂ ਕਰੇਗਾ। ਉਹਨਾਂ ਆਖਿਆ ਹੈ ਕਿ ਸਮਤਲ ਜ਼ਮੀਨਾਂ ਦੇ ਕਾਰਨ ਪ੍ਰੇਰੀਆਂ ਲਈ ਹੜ੍ਹਾਂ ਤੋਂ ਉੱਭਰਨਾ ਮੁਸ਼ਕਲ ਹੈ। ਪੋਮੇਰੋਏ ਨੇ ਬੀਮੇ ਅਤੇ ਕੁਝ ਹੜ੍ਹ ਸੰਭਾਵੀ ਖੇਤਰਾਂ 'ਚ ਕਿੰਨੀ ਕਵਰੇਜ ਮਿਲੇਗੀ, ਇਸ ਬਾਰੇ ਵੀ ਆਪਣੀਆਂ ਚਿੰਤਾਵਾਂ ਪ੍ਰਗਟ ਕੀਤੀਆਂ ਨੇ। ਤੇ ਉਧਰ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਨਵੇਂ ਘਰਾਂ ਦੀ ਉਸਾਰੀ ਤੇ ਸ਼ਹਿਰ ਦੀ ਪ੍ਰਗਤੀ ਨੂੰ ਦਰਸਾਉਣ ਲਈ ਥੰਡਰ ਬੇ ਦੇ ਵਿੱਚ ਨਿਊਜ਼ ਕਾਨਫਰੰਸ ਕੀਤੀ ਹੈ। ਸੂਬੇ ਦੇ ਬਿਲਡਿੰਗ ਫਾਸਟਰ ਫੰਡ ਦੇ ਦੂਜੇ ਦੌਰ ਦੇ ਰਾਹੀਂ ਥੰਡਰ ਬੇ ਨੂੰ ਆਪਣੇ ਸੂਬਾਈ ਤੌਰ ਤੇ ਨਿਰਧਾਰਿਤ ਰਿਹਾਇਸ਼ੀ ਟੀਚੇ ਨੂੰ ਪਾਰ ਕਰਨ ਵਾਸਤੇ ਅੱਠ ਲੱਖ ਅੱਸੀ ਹਜ਼ਾਰ ਡਾਲਰ ਪ੍ਰਾਪਤ ਹੋਣਗੇ, ਕਿਉਂਕਿ ਥੰਡਰ ਬੇ ਨੇ ਆਪਣਾ ਹਾਊਸਿੰਗ ਬਿਲਡਿੰਗ ਦਾ ਜਿਹੜਾ ਟੀਚਾ ਸੀ ਉਸ ਨੂੰ ਹਾਸਲ ਕਰ ਲਿਆ, ਇਸ ਕਰਕੇ ਫੰਡ ਸੂਬਾ ਦੇ ਰਿਹਾ। ਥੰਡਰ ਬੇ ਸ਼ਹਿਰ ਨੂੰ ਦੋ ਹਜ਼ਾਰ ਚੌਵੀ ਦੇ ਰਿਹਾਇਸ਼ੀ ਟੀਚੇ ਨੂੰ ਪਾਰ ਕਰਨ ਤੋਂ ਬਾਅਦ ਸੂਬੇ ਤੋਂ ਲੱਖਾਂ ਡਾਲਰ ਵਾਧੂ ਫੰਡ ਪ੍ਰਾਪਤ ਹੋ ਰਹੇ ਨੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਥੰਡਰ ਬੇ ਸਿਟੀ ਹਾਲ ਦੇ ਵਿਖੇ ਇਹ ਐਲਾਨ ਕੀਤਾ ਹੈ। ਪ੍ਰੀਮੀਅਰ ਡਗ ਫੋਰਡ ਨੇ ਕਿਹਾ ਹੈ ਕਿ ਥੰਡਰ ਬੇ ਨੇ ਆਪਣੇ ਰਿਹਾਇਸ਼ੀ ਟੀਚੇ ਨੂੰ ਇੱਕ ਸੌ ਤਰਤਾਲੀ ਫੀਸਦੀ ਤੱਕ ਪਾਰ ਕੀਤਾ ਹੈ ਤੇ ਨਤੀਜੇ ਵਜੋਂ ਬਿਲਡਿੰਗ ਫਾਸਟਰ ਫੰਡ ਤੋਂ ਅੱਠ ਲੱਖ ਅੱਸੀ ਹਜ਼ਾਰ ਡਾਲਰ ਦਾ ਫੰਡ ਪ੍ਰਾਪਤ ਹੋਵੇਗਾ। ਦੋ ਹਜ਼ਾਰ ਚੌਵੀ ਲਈ ਸ਼ਹਿਰ ਦਾ ਰਿਹਾਇਸ਼ੀ ਟੀਚਾ ਇੱਕ ਸੌ ਤਿਰਾਸੀ ਨਵੇਂ ਯੂਨਿਟ ਬਣਾਉਣਾ ਸੀ।
Our government established the one point two billion dollars Building Faster Fund to encourage municipalities to speed up approvals, issue permits, and get shovels in the ground faster. Municipalities that hit at least eighty percent of their target will receive funding through this program, with money that can be used for housing and community infrastructure so we can get even more homes built in the years to come. Uh, I'm delighted to announce that Thunder Bay beat its target. You, you hammered your target. You, you knocked it out of the park. That ball's still going, achieving a hundred forty-three percent of its housing target in two thousand twenty-four And uh, again, I just want to thank the, the whole team here uh, in Thunder Bay for making that happen. And you'll receive eight hundred eighty thousand dollars through the Building Faster Fund. I hope that this money will be used to help get even more homes built so I can come back next year with even a, a bigger check, a larger check. And I just want to thank you all for being here today, and may God bless the people of Ontario. So congratulations, everyone.
ਕਾਬਿਲੇ ਗੌਰ ਹੈ ਕਿ ਥੰਡਰ ਬੇ ਨੇ ਭਾਵੇਂ ਆਪਣਾ ਟੀਚਾ ਹਾਸਲ ਕਰ ਲਿਆ ਹੈ, ਪਰ ਥੰਡਰ ਬੇ ਦਾ ਸਮੁੱਚਾ ਸੂਬਾਈ ਰਿਹਾਇਸ਼ੀ ਟੀਚਾ ਦੋ ਹਜ਼ਾਰ ਇਕੱਤੀ ਤੱਕ ਬਾਈ ਸੌ ਨਵੇਂ ਯੂਨਿਟ ਬਣਾਉਣਾ ਹੈ। ਇਹ ਵੀ ਵੇਖਣਾ ਹੋਵੇਗਾ ਕਿ ਹੁਣ ਇਸ ਫੰਡਿੰਗ ਦੇ ਨਾਲ ਥੰਡਰ ਬੇ ਹੋਰ ਕਿੰਨਾ ਕੁ ਵਿਕਾਸ ਕਰਦਾ ਹੈ। ਤੇ ਪ੍ਰੀਮੀਅਰ ਡਗ ਫੋਰਡ ਨੂੰ ਕੈਨੇਡਾ ਤੇ ਅਮਰੀਕਾ ਦੇ ਵਿੱਚ ਟਰੰਪ ਪ੍ਰਸ਼ਾਸਨ ਵਿਚਾਲੇ ਚੱਲ ਰਹੀ ਵਪਾਰਕ ਗੱਲਬਾਤ ਬਾਰੇ ਵੀ ਇੱਥੇ ਹੀ ਥੰਡਰ ਬੇ ਦੇ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਇੱਥੇ ਡਗ ਫੋਰਡ ਨੇ ਟੈਰਿਫ ਤੇ ਪੈਂਤੀ ਫੀਸਦੀ ਵਾਧੇ ਦਾ ਐਲਾਨ ਕੀਤਾ ਤੇ ਨਾਲ ਹੀ ਅਮਰੀਕੀ ਸਟੀਲ, ਐਲੂਮੀਨੀਅਮ ਤੇ ਪੰਜਾਹ ਫੀਸਦੀ ਟੈਰਿਫ ਲਗਾਉਣ ਦੀ ਮੰਗ ਨੂੰ ਦੁਹਰਾਇਆ ਹੈ। ਡੋਨਾਲਡ ਟਰੰਪ ਨੇ ਕੈਨੇਡਾ ਦੇ ਉੱਤੇ ਪੈਂਤੀ ਫੀਸਦੀ ਟੈਰਿਫ ਲਗਾ ਦਿੱਤੇ ਨੇ, ਜਿਸ ਦੇ ਇਸ ਦੇ ਵਿੱਚ ਫੋਰਡ ਚਾਹੁੰਦੇ ਨੇ ਕਿ ਅਮਰੀਕਾ ਦੇ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਵੀ ਪੰਜਾਹ ਫੀਸਦੀ ਟੈਰਿਫ ਲੱਗਣੇ ਚਾਹੀਦੇ ਨੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡੀਅਨ ਸਮਾਨਾਂ ਤੇ ਟੈਰਿਫ ਨੂੰ ਅਧਿਕਾਰਿਤ ਤੌਰ ਤੇ ਪੈਂਤੀ ਫੀਸਦੀ ਤੱਕ ਵਧਾਉਣ ਦੇ ਵਿਰੋਧ ਦੇ ਵਿੱਚ ਰੋਲ ਓਵਰ ਨਾ ਕਰਨ ਦੇ ਆਪਣੇ ਸੱਦੇ ਨੂੰ ਦੁਹਰਾ ਰਹੇ ਨੇ। ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇ ਵਿੱਚ ਪ੍ਰੀਮੀਅਰ ਫੋਰਡ ਨੇ ਆਖਿਆ ਹੈ ਕਿ ਕੈਨੇਡਾ ਨੂੰ ਸਹੀ ਸੌਦੇ ਤੋਂ ਘੱਟ ਕਿਸੇ ਵੀ ਚੀਜ਼ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ। ਹੁਣ ਰੋਲ ਓਵਰ ਓਵਰ ਕਰਨ ਦਾ ਸਮਾਂ ਨਹੀਂ ਹੈ, ਸਾਨੂੰ ਆਪਣੀ ਜ਼ਮੀਨ ਤੇ ਖੜੇ ਰਹਿਣ ਦੀ ਲੋੜ ਹੈ। ਅਮਰੀਕੀ ਟੈਰਿਫ 'ਚ ਪੈਂਤੀ ਫੀਸਦੀ ਦਾ ਵਾਧਾ ਚਿੰਤਾਜਨਕ ਹੈ, ਖਾਸ ਕਰਕੇ ਸਟੀਲ, ਐਲੂਮੀਨੀਅਮ, ਆਟੋ, ਜੰਗਲਾਤ ਤੇ ਹੁਣ ਤਾਂਬੇ ਦੇ ਟੈਰਿਫ ਹਜੇ ਵੀ ਲਾਗੂ ਨੇ, ਜਦਕਿ ਕੈਨੇਡਾ ਨੂੰ U S M C A ਦੇ ਅਨੁਕੂਲ ਸਾਰੇ ਵਪਾਰ ਤੇ ਜ਼ੀਰੋ ਟੈਰਿਫ ਦਾ ਲਾਭ ਮਿਲ ਰਿਹਾ ਹੈ, ਜੋ ਅਮਰੀਕੀ ਨਿਰਯਾਤ ਤੇ ਨੱਬੇ ਫੀਸਦੀ ਤੋਂ ਵੱਧ ਦੀ ਨੁਮਾਇੰਦਗੀ ਕਰਦਾ ਹੈ। ਤੇ ਟੈਰਿਫ ਦੇ ਪ੍ਰਭਾਵ ਤੋਂ ਕਰਮਚਾਰੀਆਂ, ਕਾਰੋਬਾਰਾਂ ਅਤੇ ਭਾਈਚਾਰਿਆਂ ਨੂੰ ਬਚਾਉਣ ਲਈ ਆਪਣੀ ਸ਼ਕਤੀ ਦੇ ਵਿੱਚ ਸਭ ਕੁਝ ਕਰਨ ਦੀ ਲੋੜ ਹੈ। ਸੰਘੀ ਸਰਕਾਰ ਨੂੰ ਅਮਰੀਕੀ ਸਟੀਲ ਤੇ ਐਲੂਮੀਨੀਅਮ ਤੇ ਪੰਜਾਹ ਫੀਸਦੀ ਟੈਰਿਫ ਨਾਲ ਜਵਾਬੀ ਹਮਲਾ ਕਰਨ ਦੀ ਲੋੜ ਹੈ। ਇਸ ਬਾਰੇ ਥੰਡਰ ਬੇ ਦੇ ਵਿੱਚ ਹਾਊਸਿੰਗ ਸੰਬੰਧੀ ਫੰਡ ਦਾ ਐਲਾਨ ਕਰਦਿਆਂ ਹੋਇਆਂ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਇਸ ਮਾਮਲੇ ਬਾਬਤ ਵੀ ਟਿੱਪਣੀ ਕੀਤੀ ਗਈ।
With President Trump taking direct aim at our economy, his goal is to take every single business out of our country, out of our province, and bring it down to the U S. But I'll tell you, I will fight like I've never fought before, and we're gonna continue fighting against, uh, President Trump and his radical views. I don't, I, I better stop there because I'll get on a rant. And, uh, I'll just tell you, our government is doing everything in its power to cut red tape and make Ontario and Canada the strongest economy in the G seven. Our government has a plan to protect Ontario. And I always say our job is not only protect Ontario, but protect communities, protect families, protect jobs and businesses. And that's exactly what we're gonna do, and I will not spare a penny to make sure we do it.
We were going to protect Ontario from President Trump's tariffs by building a province that is more competitive, more resilient, and more self-reliant. As part of that plan, we're increasing our historic plan to build Ontario to more than two hundred billion dollars in infrastructure. That includes investments like roads, highways, transit, hospitals, schools, and more homes.
ਕਾਬਿਲੇ ਗੌਰ ਹੈ ਕਿ ਪ੍ਰੀਮੀਅਰ ਡਗ ਫੋਰਡ ਇਸ ਸਾਲ ਕੈਨੇਡਾ ਵਿਰੁੱਧ ਟਰੰਪ ਦੇ ਆਰਥਿਕ ਖਤਰਿਆਂ ਦਾ ਸਾਹਮਣਾ ਕਰਨ ਦੇ ਵਾਅਦੇ ਤੇ ਹੀ ਚੁਣੇ ਗਏ ਨੇ। ਉਹ ਦੁਬਾਰਾ ਸੱਤਾ ਦੇ ਵਿੱਚ ਆਏ ਹੀ ਇਸ ਕਰਕੇ ਨੇ ਕਿਉਂਕਿ ਲੋਕਾਂ ਨੂੰ ਉਹਨਾਂ ਨੇ ਆਸ਼ਵਾਸਨ ਦਿਵਾਇਆ ਸੀ ਕਿ ਉਹ ਕਿਸ ਤਰੀਕੇ ਨਾਲ ਯੂਐਸ ਟੈਰਿਫ ਤੋਂ ਆਪਣੇ ਲੋਕਾਂ ਦੀ ਰੱਖਿਆ ਕਰਨਗੇ। ਹੁਣ ਵੇਖਣਾ ਹੋਵੇਗਾ ਕਿ ਡਗ ਫੋਰਡ ਪੈਂਤੀ ਫੀਸਦੀ ਦੇ ਇਸ ਟੈਰਿਫ ਤੋਂ ਆਪਣੀ ਜਨਤਾ ਨੂੰ ਕਿਵੇਂ ਬਚਾਉਣਗੇ। ਤੇ ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਕੈਨੇਡਾ ਖਿਲਾਫ ਪੈਂਤੀ ਫੀਸਦੀ ਟੈਰਿਫ ਲਗਾਏ ਗਏ ਨੇ। ਟੈਰਿਫ ਅੱਜ ਤੋਂ ਪ੍ਰਭਾਵੀ ਹੋ ਗਏ ਨੇ, ਯਾਨੀ ਕਿ ਅੱਜ ਤੋਂ ਲਾਗੂ ਹੋ ਗਏ ਨੇ। ਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਖਿਆ ਹੈ ਕਿ ਇਹਨਾਂ ਟੈਰਿਫਸ ਤੋਂ ਕੈਨੇਡਾ ਨਿਰਾਸ਼ ਹੈ। ਟਰੰਪ ਦੀ ਫੈਂਟਨਿਲ ਵਾਲੀ ਦਲੀਲ ਤੇ ਕਾਰਨੀ ਦਾ ਕਹਿਣਾ ਹੈ ਕਿ ਬਾਰਡਰ ਸੁਰੱਖਿਆ ਤੇ ਮਹੱਤਵਪੂਰਨ ਨਿਵੇਸ਼ ਕੀਤੇ ਗਏ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡਾ ਸਮਾਨ ਤੇ ਟੈਰਿਫ ਦਰ ਵਧਾਉਣ ਬਾਬਤ ਕਾਰਜਕਾਰੀ ਹੁਕਮ ਤੇ ਦਸਤਖਤ ਕਰਨ ਤੋਂ ਬਾਅਦ ਕੈਨੇਡਾ ਦੇ ਪੈਂਤੀ ਫੀਸਦੀ ਟੈਰਿਫ ਅੱਜ ਲਾਗੂ ਹੋ ਗਏ ਨੇ। ਵਾਈਟ ਹਾਊਸ ਅਨੁਸਾਰ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਨੂੰ ਆਮ ਤੌਰ ਤੇ ਸੀ ਯੂ ਐਸ ਐਮ ਏ ਆਖਿਆ ਜਾਂਦਾ ਹੈ। ਉਸ ਦੇ ਅਨੁਕੂਲ ਸਮਾਨ ਨੂੰ ਟੈਰਿਫ ਪ੍ਰਭਾਵਿਤ ਨਹੀਂ ਕਰਨਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਦੇਰ ਰਾਤ ਜਾਰੀ ਆਪਣੇ ਬਿਆਨ 'ਚ ਆਖਿਆ ਕਿ ਕੈਨੇਡੀਅਨ ਸਰਕਾਰ ਅਮਰੀਕਾ ਦੀ ਇਸ ਕਾਰਵਾਈ ਤੋਂ ਨਿਰਾਸ਼ ਹੈ, ਪਰ ਸਰਕਾਰ ਸੀ ਯੂ ਐਸ ਐਮ ਏ ਪ੍ਰਤੀ ਵਚਨਬੱਧ ਹੈ, ਜੋ ਕਿ ਵਸਤੂਆਂ ਦੀ ਤਾਦਾਦ ਪੱਖੋਂ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੁਕਤ ਵਪਾਰ ਸਮਝੌਤਾ ਹੈ। ਅਮਰੀਕਾ ਨੇ ਹਾਲਾਂਕਿ ਕੁਝ ਖੇਤਰਾਂ ਤੇ ਭਾਰੀ ਟੈਰਿਫ ਲਗਾਏ ਨੇ, ਜਿਵੇਂ ਕਿ ਲੱਕੜ, ਸਟੀਲ, ਐਲੂਮੀਨੀਅਮ ਤੇ ਗੱਡੀਆਂ, ਪਰ ਜ਼ਿਆਦਾਤਰ ਕੈਨੇਡੀਅਨ ਨਿਰਯਾਤਾਂ ਤੇ ਬਾਕੀ ਵਪਾਰਕ ਭਾਈਵਾਲਾਂ ਦੇ ਮੁਕਾਬਲੇ ਟੈਰਿਫ ਦਰ ਘੱਟ ਹੈ। ਪੀਐਮ ਕਾਰਨੀ ਨੇ ਆਖਿਆ ਹੈ ਕਿ ਕੈਨੇਡੀਅਨ ਸਰਕਾਰ ਕੈਨੇਡੀਅਨ ਨੌਕਰੀਆਂ ਦੀ ਰੱਖਿਆ ਕਰਨ, ਉਦਯੋਗਿਕ ਮੁਕਾਬਲੇਬਾਜ਼ੀ 'ਚ ਨਿਵੇਸ਼ ਕਰਨ, ਕੈਨੇਡਾ 'ਚ ਬਣਿਆ ਸਮਾਨ ਖਰੀਦਣ ਤੇ ਨਿਰਯਾਤ ਬਾਜ਼ਾਰਾਂ 'ਚ ਵਿਭਿੰਨਤਾ ਲਿਆਉਣ ਲਈ ਕੰਮ ਕਰੇਗੀ। ਨਵੇਂ ਟੈਰਿਫ ਵਧਾਉਣ ਦੀ ਵਜ੍ਹਾ ਵਜੋਂ ਟਰੰਪ ਨੇ ਆਖਿਆ ਹੈ ਕਿ ਕੈਨੇਡਾ ਨੇ ਉੱਤਰੀ ਸਰਹੱਦ ਰਾਹੀਂ ਫੈਂਟਨਿਲ ਤੇ ਹੋਰ ਗੈਰ ਕਾਨੂੰਨੀ ਨਸ਼ਿਆਂ ਦੀ ਆਮਦ ਨੂੰ ਰੋਕਣ ਦੇ ਵਿੱਚ ਸਹਿਯੋਗ ਨਹੀਂ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਕੈਨੇਡਾ ਨੇ ਟਰੰਪ ਦੇ ਪਹਿਲਾਂ ਦੇ ਟੈਰਿਫ ਫੈਸਲਿਆਂ ਦੇ ਵਿਰੁੱਧ ਕਾਰਵਾਈ ਕੀਤੀ ਸੀ। ਕਾਰਨੀ ਨੇ ਆਪਣੇ ਬਿਆਨ 'ਚ ਦੱਸਿਆ ਹੈ ਕਿ ਕੈਨੇਡਾ ਨੇ ਨਸ਼ਿਆਂ ਦੀ ਤਸਕਰੀ ਰੋਕਣ ਤੇ ਬਾਰਡਰ ਸੁਰੱਖਿਆ ਸੁਧਾਰਾਂ ਲਈ ਬਹੁਤ ਕੁਝ ਕੀਤਾ ਹੈ। ਉਹਨਾਂ ਆਖਿਆ ਹੈ ਕਿ ਅਮਰੀਕਾ ਪਹੁੰਚਦੀ ਫੈਂਟਨਿਲ ਦੇ ਵਿੱਚੋਂ ਕੈਨੇਡਾ ਰਾਹੀਂ ਹੁੰਦੀ ਆਮਦ ਸਿਰਫ ਇੱਕ ਫੀਸਦੀ ਹੈ ਤੇ ਸਰਕਾਰ ਇਸ ਨੂੰ ਹੋਰ ਘਟਾਉਣ ਲਈ ਵੱਡੇ ਨਿਵੇਸ਼ ਕਰ ਰਹੀ ਹੈ। ਕਾਰਨੀ ਨੇ ਆਖਿਆ ਹੈ ਕਿ ਕੈਨੇਡਾ ਨੇ ਹਜ਼ਾਰਾਂ ਨਵੇਂ ਬਾਰਡਰ ਸੁਰੱਖਿਆ ਅਧਿਕਾਰੀ ਭਰਤੀ ਕੀਤੇ ਨੇ, ਹਵਾਈ ਨਿਗਰਾਨੀ ਸ਼ੁਰੂ ਕੀਤੀ ਹੈ ਤੇ ਖੁਫੀਆ ਕਾਰਵਾਈਆਂ 'ਚ ਵੀ ਇਜ਼ਾਫਾ ਕੀਤਾ ਹੈ ਤਾਂ ਜੋ ਬਾਰਡਰ ਸੁਰੱਖਿਆ ਨੂੰ ਮਜ਼ਬੂਤ ਕਰਕੇ ਨਸ਼ਿਆਂ, ਗੈਰਕਾਨੂੰਨੀ ਪ੍ਰਵਾਸ ਤੇ ਸੰਗਠਿਤ ਅਪਰਾਧ ਗਿਰੋਹਾਂ ਨੂੰ ਰੋਕਿਆ ਜਾ ਸਕੇ।
ਉਧਰ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਵੀ ਸੋਸ਼ਲ ਮੀਡੀਆ ਤੇ ਟੈਰਿਫਾਂ ਨੂੰ ਗੈਰ ਵਾਜਬ ਆਖਿਆ ਹੈ ਤੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਸਾਰੇ ਟੈਰਿਫਾਂ ਨੂੰ ਖਤਮ ਕਰਨ ਲਈ ਇੱਕ ਸਮਝੌਤੇ ਦੀ ਉਮੀਦ ਜਾਰੀ ਰੱਖੇਗੀ, ਮਤਲਬ ਕਿ ਸਾਰੀਆਂ ਚੀਜ਼ਾਂ ਤੇ ਕੋਈ ਟੈਰਿਫ ਨਹੀਂ ਹੋਣੇ ਚਾਹੀਦੇ। ਉਹਨਾਂ ਆਖਿਆ ਹੈ ਕਿ ਸਟੀਲ, ਐਲੂਮੀਨੀਅਮ, ਲੱਕੜ, ਆਟੋਮੋਬਾਈਲ, ਖੇਤੀਬਾੜੀ ਤੇ ਹੋਰ ਸਾਰੇ ਖੇਤਰਾਂ ਦੇ ਟੈਰਿਫ ਮੁੱਕਣੇ ਚਾਹੀਦੇ ਨੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।